ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਆਪਾਂ ਪੜ੍ਹਦੇ ਹਾਂ ਰਾਈਟਰ ਜਸਵੀਰ ਕੌਰ ਧਾਲੀਵਾਲ ਦੀ ਕਹਾਣੀ ਧੀਆਂ ਦੇ ਲੇਖ ਭਾਗ 28। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮਨਜੀਤ ਨੂੰ ਫਿਕਰ ਹੋ ਗਈ ਸੀ ਕਿ ਪਤਾ ਨਹੀਂ ਅੱਗੇ ਕੀ ਹੋਣਾ। ਜਗਦੀਪ ਜਮਾਂ ਚੁੱਪ ਬੈਠਾ ਸੀ। ਗੁਰੀ ਨੇ ਪੁੱਛਿਆ, ਮੇਰੇ ਕੱਪੜੇ ਨਹੀਂ ਲਿਆਏ? ਜਗਦੀਪ ਕਹਿੰਦਾ, ਨਹੀਂ, ਆਪਾਂ ਨੇ ਪਿੰਡ ਹੀ ਚਲੇ ਜਾਣਾ। ਮਨਜੀਤ ਨੇ ਗੁਰੀ ਨੂੰ ਉਹਦਾ ਪਹਿਲਾਂ ਵਾਲਾ ਸੂਟ ਕੱਢ ਕੇ ਦਿੱਤਾ ਤੇ ਉਹ ਨਹਾਉਣ ਚਲੀ ਗਈ। ਗੁਰੀ ਦੇ ਜਾਣ ਤੋਂ ਬਾਅਦ ਮਨਜੀਤ ਜਗਦੀਪ ਨੂੰ ਪੁੱਛਦੀ ਆ, ਕੀ ਹੋਇਆ ਪੁੱਤ ਜਗਦੀਪ? ਡੈਡੀ ਜੀ ਨੇ ਗੁਰੀ ਦਾ ਸਮਾਨ ਨਹੀਂ ਲਿਆਉਣ ਦਿੱਤਾ। ਗੱਡੀ ਦੀ ਚਾਬੀ ਵੀ ਲੈ ਲਈ। ਪਰ ਅੱਜ ਫੁੱਫੜ ਜੀ ਤੇ ਮਾਮਾ ਜੀ ਹੁਣਾਂ ਨੇ ਗੱਲ ਕਰਨ ਆਉਣਾ। ਮੈਂ ਮਾਮਾ ਜੀ ਨੂੰ ਫੋਨ ਕੀਤਾ ਪਿੰਡ ਆਉਣ ਲਈ। ਫਿਰ ਦੇਖਦਾਂ ਮੰਮੀ ਜੀ ਕੀ ਬਣਦਾ। ਜਗਦੀਪ ਅੱਖਾਂ ਭਰੀ ਬੈਠਾ ਸੀ। ਮਨਜੀਤ, ਪੁੱਤ ਕਿਉਂ ਦਿਲ ਹੌਲਾ ਕਰਦਾਂ? ਜਦੋਂ ਰਿਸ਼ਤੇਦਾਰ ਸਮਝਾਉਣਗੇ ਤੇਰੇ ਡੈਡੀ ਸਮਝ ਜਾਣਗੇ। ਜਗਦੀਪ ਕੁਝ ਸੋਚਦਾ ਹੋਇਆ ਕਹਿਣ ਲੱਗਾ, ਮੰਮੀ ਜੀ, ਜੇ ਤੁਸੀਂ ਖੁਸ਼ਪ੍ਰੀਤ ਨੂੰ ਇੱਕ ਦਿਨ ਲਈ ਸੱਦ ਲਵੋ, ਗੁਰੀ ਦਾ ਮਨ ਲੱਗ ਜਾਊਗਾ। ਮਨਜੀਤ ਖੁਸ਼ੀ ਨੂੰ ਫੋਨ ਕਰਕੇ ਪੁੱਛਦੀ ਆ। ਖੁਸ਼ੀ, ਤੂੰ ਇੱਕ ਦਿਨ ਲਈ ਘਰ ਆ ਸਕਦੀ ਆਂ? ਗੁਰੀ ਆਈ ਹੋਈ ਆ। ਖੁਸ਼ੀ, ਮੰਮੀ ਮੇਰਾ ਪੇਪਰ ਆ ਸੋਮਵਾਰ ਨੂੰ, ਪੜ੍ਹਨਾ ਹੁੰਦਾ। ਜਗਦੀਪ, ਮੰਮੀ ਮੇਰੇ ਨਾਲ ਖੁਸ਼ੀ ਦੀ ਗੱਲ ਕਰਾ ਦਿਓ। ਜਗਦੀਪ ਨੇ ਫੋਨ ਲੈ ਕੇ ਖੁਸ਼ਪ੍ਰੀਤ ਨੂੰ ਗੁਰੀ ਦੀ ਸਿਹਤ ਬਾਰੇ ਦੱਸ ਦਿੱਤਾ ਤੇ ਕਿਹਾ, ਖੁਸ਼ੀ ਪਲੀਜ਼ ਇੱਕ ਦਿਨ ਲਈ ਆ ਜਾ, ਮੈਂ ਹਰਿੰਦਰ ਵੀਰੇ ਨੂੰ ਕਹਿ ਦਿੰਦਾ, ਉਹ ਆ ਜਾਣਗੇ ਤੈਨੂੰ ਲੈਣ। ਖੁਸ਼ੀ, ਹਾਂਜੀ ਭਾਜੀ, ਤੁਸੀਂ ਫਿਕਰ ਨਾ ਕਰੋ, ਮੈਂ ਆ ਜਾਂਦੀ ਆਂ। ਜਗਦੀਪ ਨੇ ਹਰਿੰਦਰ ਨੂੰ ਫੋਨ ਕਰ ਦਿੱਤਾ।
ਤੇ ਉਹ ਆਪਣੇ ਪਿੰਡ ਨੂੰ ਚਲਾ ਗਿਆ। ਹਰਿੰਦਰ ਤੇ ਖੁਸ਼ੀ ਦੁਪਹਿਰ ਤੋਂ ਬਾਅਦ ਘਰ ਪਹੁੰਚ ਗਏ। ਜਦੋਂ ਖੁਸ਼ੀ ਘਰ ਅੰਦਰ ਗਈ ਤਾਂ ਸਾਹਮਣੇ ਗੁਰੀ ਬੈਠੀ ਨੂੰ ਦੇਖ ਕੇ ਹੈਰਾਨ ਹੋ ਗਈ। ਗੁਰੀ ਤਾਂ ਹੱਡੀਆਂ ਦੀ ਮੁੱਠ ਬਣੀ ਪਈ ਸੀ। ਖੁਸ਼ੀ: ਇਹ ਕੀ ਆ ਗੁਰੀ, ਤੂੰ ਆਪਣਾ ਖਿਆਲ ਨਹੀਂ ਰੱਖ ਸਕਦੀ, ਕੀ ਹਾਲ ਬਣਾਇਆ ਹੋਇਆ? ਗੁਰੀ: ਲੈ ਠੀਕ ਤਾਂ ਹੈਗੀ ਆਂ। ਖੁਸ਼ੀ ਦੇ ਆਈ ਤੋਂ ਕਿੰਨੇ ਦਿਨਾਂ ਬਾਅਦ ਗੁਰੀ ਹੱਸਦੀ ਦੇਖੀ। ਖੁਸ਼ੀ ਕਿੰਨਾ ਟਾਈਮ ਗੁਰੀ ਦੀ ਸਿਹਤ ਬਾਰੇ ਬੋਲੀ ਗਈ। ਫਿਰ ਮਾਸੀ ਬਣਨ ਦੀ ਖੁਸ਼ਖਬਰੀ ਸੁਣ ਕੇ ਉਹਦੀ ਗੁਰੀ ਨਾਲ ਸਾਰੀ ਨਾਰਾਜ਼ਗੀ ਦੂਰ ਹੋ ਗਈ। ਉੱਧਰ ਗੁਰੀ ਦੇ ਸਹੁਰੇ ਘਰ ਰਿਸ਼ਤੇਦਾਰ ਜਗਦੀਪ ਦੇ ਡੈਡੀ ਨੂੰ ਸਮਝਾਉਣ ਆਏ ਹੋਏ ਸੀ। ਪਰ ਉਹ ਕਿਸੇ ਦੀ ਗੱਲ ਮੰਨਣ ਨੂੰ ਤਿਆਰ ਨਹੀਂ। ਸਾਰੇ ਜਾਣੇ ਹਰ ਪੱਖ ਤੋਂ ਗੱਲ ਕਰਕੇ ਦੇਖ ਚੁੱਕੇ ਨੇ। ਪਰ ਉਹ ਕੋਈ ਗੱਲ ਸਮਝਣ ਨੂੰ ਤਿਆਰ ਨਹੀਂ ਸੀ। ਅਖੀਰ ਵਿੱਚ ਫੁੱਫੜ ਜੀ ਨੇ ਜਗਦੀਪ ਨੂੰ ਕਿਹਾ, ਚੱਲ ਉੱਠ ਪੁੱਤ ਚੱਲੀਏ। ਕੱਲ੍ਹ ਨੂੰ ਜਾ ਕੇ ਗੁਰਪ੍ਰੀਤ ਨੂੰ ਲੈ ਕੇ ਆਈਂ। ਮੈਂ ਆਉਂਦਾ ਮੁੜ ਕੇ ਕੱਲ੍ਹ ਨੂੰ, ਫਿਰ ਦੇਖਦਾਂ ਇਹ ਕਿਵੇਂ ਨਹੀਂ ਗੁਰਪ੍ਰੀਤ ਨੂੰ ਅੰਦਰ ਵੜਨ ਦਿੰਦਾ। ਸਾਰੇ ਜਾਣੇ ਉੱਠ ਕੇ ਬਾਹਰ ਚਲੇ ਗਏ। ਜਗਦੀਪ ਉਸੇ ਟਾਈਮ ਵਾਪਸ ਸ਼ਹਿਰ ਆ ਗਿਆ। ਜਗਦੀਪ ਦੇ ਘਰ ਵੜਦੇ ਸਾਰ ਹੀ ਗੁਰੀ ਉਹਨੂੰ ਪੁੱਛਣ ਲੱਗੀ, ਦੀਪ, ਤੁਸੀਂ ਜਦੋਂ ਦੇ ਗਏ ਓ ਕੋਈ ਫੋਨ ਕਿਉਂ ਨਹੀਂ ਕੀਤਾ? ਡੈਡੀ ਜੀ ਕੀ ਕਹਿੰਦੇ? ਜਗਦੀਪ: ਗੁਰੀ, ਕੱਲ੍ਹ ਨੂੰ ਘਰ ਚੱਲਦੇ ਆਂ, ਡਾਕਟਰ ਦੇ ਵੀ ਹੋ ਕੇ ਜਾਵਾਂਗੇ। ਗੁਰੀ ਖੁਸ਼ ਸੀ ਕਿ ਸਭ ਕੁਝ ਠੀਕ ਹੋ ਗਿਆ। ਵੈਸੇ ਵੀ ਖੁਸ਼ਪ੍ਰੀਤ ਦੇ ਘਰ ਆਉਣ ਨਾਲ ਗੁਰੀ ਦਾ ਦਿਲ ਲੱਗ ਗਿਆ ਸੀ। ਰਾਤ ਤੱਕ ਉਹ ਦੋਵੇਂ ਭੈਣਾਂ ਬੈਠੀਆਂ ਗੱਲਾਂ ਕਰੀ ਗਈਆਂ। ਜਗਦੀਪ ਨੇ ਜੋ ਵੀ ਅੱਜ ਉਹਨਾਂ ਦੇ ਘਰ ਹੋਇਆ ਬਲਵਿੰਦਰ ਨੂੰ ਸਭ ਕੁਝ ਦੱਸ ਦਿੱਤਾ। ਬਲਵਿੰਦਰ: ਪੁੱਤ, ਫਿਰ ਤੂੰ ਗੁਰੀ ਨੂੰ ਹਾਲੇ ਲੈ ਕੇ ਜਾਣ ਨੂੰ ਰਹਿਣ ਦੇ। ਜਗਦੀਪ: ਡੈਡੀ ਜੀ, ਹੁਣ ਫੁੱਫੜ ਜੀ ਨੇ ਜ਼ਿੰਮੇਵਾਰੀ ਲਈ ਆ। ਉਹਨਾਂ ਨੇ ਸਭ ਕੁਝ ਠੀਕ ਕਰ ਦੇਣਾ।
ਬਲਵਿੰਦਰ ਦੇ ਮਨ ਨੂੰ ਵੀ ਹਾਲੇ ਵੀ ਯਕੀਨ ਨਹੀਂ ਸੀ ਕਿ ਗੁਰੀ ਦਾ ਇਸ ਹਾਲਤ ਵਿੱਚ ਉੱਥੇ ਜਾਣਾ ਠੀਕ ਰਹੂ ਕਿ ਨਹੀਂ। ਅਗਲੇ ਦਿਨ ਸਵੇਰੇ ਹੀ 10 ਕੁ ਵਜੇ ਹੀ ਗੁਰੀ ਤੇ ਜਗਦੀਪ ਚਲੇ ਗਏ। ਪਹਿਲਾਂ ਡਾਕਟਰ ਦੇ ਗਏ, ਚੈੱਕਅਪ ਕਰਨ ਤੋਂ ਬਾਅਦ ਡਾਕਟਰ ਨੇ ਗੁਰੀ ਨੂੰ ਖਾਣ-ਪੀਣ ਦਾ ਧਿਆਨ ਰੱਖਣ ਨੂੰ ਕਿਹਾ। ਜਗਦੀਪ ਦੇ ਘਰ ਜਾਂਦਿਆਂ ਨੂੰ ਜਗਦੀਪ ਦੀ ਭੂਆ ਜੀ ਤੇ ਫੁੱਫੜ ਜੀ ਆਏ ਹੋਏ ਸੀ। ਗੁਰੀ ਵਿਆਹ ਤੋਂ ਬਾਅਦ ਉਹਨਾਂ ਨੂੰ ਪਹਿਲੀ ਵਾਰ ਮਿਲੀ ਸੀ। ਜਸਪ੍ਰੀਤ ਤੇ ਮੰਮੀ ਜੀ ਸਭ ਨੂੰ ਮਿਲ ਕੇ ਗੁਰੀ ਡੈਡੀ ਜੀ ਨੂੰ ਮਿਲਣ ਗਈ। ਹਾਲ-ਚਾਲ ਪੁੱਛਣ 'ਤੇ ਵੀ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਗੁਰੀ ਉਦਾਸ ਮਨ ਨਾਲ ਵਾਪਸ ਆ ਗਈ। ਗੁਰੀ ਹਾਲੇ ਜ਼ਿਆਦਾ ਤੁਰਨ-ਫਿਰਨ ਦੀ ਹਾਲਤ ਵਿੱਚ ਨਹੀਂ ਸੀ। ਜਗਦੀਪ ਉਹਨੂੰ ਕਮਰੇ ਵਿੱਚ ਛੱਡ ਆਇਆ। ਜਗਦੀਪ ਹੋਣੀਂ ਸਾਰੇ ਜਾਣੇ ਹਾਲ ਵਿੱਚ ਬੈਠ ਗਏ। ਫੁੱਫੜ ਜੀ ਨੇ ਜਗਦੀਪ ਨੂੰ ਸਮਝਾ ਦਿੱਤਾ ਕਿ ਤੇਰਾ ਡੈਡੀ ਕੁਝ ਵੀ ਬੋਲੇ ਤੈਂ ਕੁਝ ਨਹੀਂ ਬੋਲਣਾ। ਜਗਦੀਪ ਹੈਰਾਨ ਸੀ ਕਿ ਡੈਡੀ ਜੀ ਚੁੱਪ ਕਿਵੇਂ ਨੇ। ਉਹ ਤਾਂ ਬਾਅਦ ਵਿੱਚ ਪਤਾ ਲੱਗਾ ਕਿ ਫੁੱਫੜ ਜੀ ਨੇ ਜਗਦੀਪ ਦੇ ਡੈਡੀ ਤੋਂ ਭੂਆ ਜੀ ਦੇ ਹਿੱਸੇ ਦੀ ਜ਼ਮੀਨ ਮੰਗ ਲਈ ਕਿ ਕੁੜੀਆਂ ਦਾ ਵੀ ਤਾਂ ਮਾਪਿਆਂ ਦੀ ਜਾਇਦਾਦ 'ਤੇ ਹੱਕ ਹੁੰਦਾ। ਜਗਦੀਪ ਦਾ ਫੁੱਫੜ ਜੀ ਸਵੇਰੇ ਤਪਿਆ ਪਿਆ ਸੀ। ਕਹਿਣ ਲੱਗਾ, ਤੈਨੂੰ ਰੱਬ ਨੇ ਧੀ ਨਹੀਂ ਦਿੱਤੀ ਤਾਂ ਹੀ ਤੈਨੂੰ ਧੀਆਂ ਦੇ ਦੁੱਖ ਨਹੀਂ ਪਤਾ। ਫੁੱਫੜ ਜੀ ਦੀ ਜ਼ਮੀਨ ਦੇ ਹੱਕ ਵਾਲੀ ਗੱਲ ਸੁਣ ਕੇ ਜਗਦੀਪ ਦਾ ਡੈਡੀ ਕੁਝ ਨਹੀਂ ਬੋਲਿਆ ਤੇ ਨਾ ਹੀ ਗੁਰਪ੍ਰੀਤ ਨੂੰ ਘਰ ਵੜਨ ਤੋਂ ਰੋਕਿਆ। ਚਲੋ ਫੁੱਫੜ ਜੀ ਹੋਣੀਂ ਵੀ ਸ਼ਾਮ ਨੂੰ ਮੁੜ ਗਏ। ਘਰ ਵੀ ਹੁਣ ਮਾਹੌਲ ਹੁਣ ਸ਼ਾਂਤ ਸੀ। ਗੁਰਪ੍ਰੀਤ ਤੇ ਜਗਦੀਪ ਨਾਲ ਡੈਡੀ ਜੀ ਬੋਲਦੇ ਨਹੀਂ ਸੀ। ਉਹਨਾਂ ਦੀ ਕਿਸੇ ਗੱਲ ਦਾ ਜਵਾਬ ਨਾ ਦਿੰਦੇ। ਗੁਰੀ ਵੀ ਠੀਕ ਹੋਣ ਲੱਗੀ ਸੀ।
ਉਹ ਘਰ ਦੇ ਕੰਮ-ਕਾਜ ਕਰਵਾ ਕੇ ਆਪਣੇ ਕਮਰੇ ਵਿੱਚ ਚਲੀ ਜਾਂਦੀ ਸੀ ਕਿ ਘਰ ਵਿੱਚ ਦੁਬਾਰਾ ਕਲੇਸ਼ ਨਾ ਹੋ ਜਾਵੇ। ਜਸਪ੍ਰੀਤ ਤੇ ਮੰਮੀ ਜੀ ਵੀ ਹੁਣ ਗੁਰੀ ਨਾਲ ਗੱਲ ਘੱਟ ਕਰਦੀਆਂ ਸੀ। ਸ਼ਾਇਦ ਉਹਨਾਂ ਨੂੰ ਡੈਡੀ ਜੀ ਨੇ ਰੋਕਿਆ ਹੋਇਆ ਸੀ। ਜਗਦੀਪ ਤੇ ਗੁਰੀ ਦੋਵਾਂ ਨੇ ਮਨ ਸਮਝਾ ਲਿਆ ਸੀ ਕਿ ਚਲੋ ਨਹੀਂ ਕੋਈ ਬੋਲਦਾ, ਅਸੀਂ ਆਪਣੇ ਵੱਲੋਂ ਕਿਸੇ ਨੂੰ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਦੇਣਾ। ਉੱਧਰ ਖੁਸ਼ੀ ਦੇ ਫਾਈਨਲ ਪੇਪਰ ਖ਼ਤਮ ਹੋ ਗਏ। ਅੱਜ ਉਹਦਾ ਆਖ਼ਰੀ ਪੇਪਰ ਸੀ। ਪੇਪਰ ਤੋਂ ਬਾਅਦ ਉਹ ਕਮਰੇ ਵਿੱਚ ਚਲੀ ਗਈ, ਕਿਉਂਕਿ ਸ਼ਾਮ ਨੂੰ ਉਹਦੇ ਡੈਡੀ ਜੀ ਨੇ ਲੈਣ ਆਉਣਾ ਸੀ। ਖੁਸ਼ਪ੍ਰੀਤ ਸਾਰਾ ਸਮਾਨ ਇਕੱਠਾ ਕਰਨ ਲੱਗ ਗਈ। ਉਦੋਂ ਤੱਕ ਦੀਪੀ ਵੀ ਆ ਗਈ। ਉਹ ਵੀ ਆਪਣਾ ਸਮਾਨ ਪੈਕ ਕਰਨ ਲੱਗ ਗਈ। ਖੁਸ਼ੀ ਸੋਚ ਰਹੀ ਸੀ ਕਿ ਅੱਜ ਨਰਿੰਦਰ ਵੀਰੇ ਬਾਰੇ ਦੀਪੀ ਨਾਲ ਗੱਲ ਜ਼ਰੂਰ ਕਰਨੀ ਆ।